ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਸ਼ੰਭੂ ਬੈਰੀਅਰ ਤੇ ਖੜੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਹੀ ਲੋਕਾਂ ਦਾ ਇਕੱਠ ਹੋ ਗਿਆ ਤੇ ਹੋਰ ਲੋਕ ਵੀ ਆ ਜਿਹੜੇ ਉਹ ਇੱਥੇ ਆ ਰਹੇ ਨੇ। ਤੇ ਦੂਜੇ ਪਾਸੇ ਦੇਖੋਗੇ ਕਿ ਹਰਿਆਣਾ ਸਰਕਾਰ ਨੇ ਬੈਰੀਅਰ ਲਾਏ ਨੇ, ਬਾਰਡਰ ਖੜਾ ਕੀਤਾ ਹੋਇਆ ਤੇ ਲੋਕ ਆ ਜਿਹੜੇ ਉਹਦੇ ਉੱਤੇ ਚੜੇ ਖੜੇ ਨੇ। ਨੌਜਵਾਨ ਇਹ ਜਿਹੜੇ ਬੈਰੀਕੇਡ ਲਾਏ ਨੇ ਉਹਨਾਂ ਨੂੰ ਪੱਟਣ ਨੂੰ ਕਾਹਲੇ ਨੇ ਤੇ ਆਪਾਂ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਂਗੇ ਕੀ ਕਹਿੰਦੇ ਨੇ। ਬਾਈ ਜੀ, ਇੱਥੇ ਅੱਜ ਦਾ ਜਿਹੜਾ ਮਾਹੌਲ ਆ, ਹੁਣ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਆ ਜਿਹੜੇ ਕਹਿੰਦੇ ਵੀ ਜਿਵੇਂ ਤੱਤੇ ਕਾਹਲੇ ਹੋਏ ਫਿਰਦੇ ਆ ਵੀ ਅਸੀਂ ਬੈਰੀਕੇਡ ਪੱਟ ਕੇ ਅੱਗੇ ਜਾਣਾ। ਕੀ ਲੱਗਦਾ, ਕੀ ਮਾਹੌਲ ਆ, ਕਿਹੋ ਜਿਹਾ ਹੁਣ ਤੁਹਾਡਾ ਬਿਹੇਵੀਅਰ ਇੱਥੇ, ਕੀ ਕਰੋਗੇ?
ਦੇਖੋ ਜੀ, ਸਰਕਾਰ ਨਾਲ ਜਿਹੜੀ ਅੱਜ ਤੱਕ ਮੀਟਿੰਗ ਚੱਲ ਰਹੀ ਆ, ਜੇ ਕੋਈ ਉਹਦੇ ਵਿੱਚ ਗੱਲ ਨਹੀਂ ਸਰਕਾਰਾਂ ਸਾਡੀ ਮੰਨਦੀ, ਮੰਨੀ ਤਾਂ ਹੋਈਆਂ ਨੇ ਪਰ ਲਾਗੂ ਨਹੀਂ ਕਰੀਆਂ, ਵਾਅਦਾ ਖਿਲਾਫੀ ਕੀਤੀ ਗਈ ਆ, ਕਮਿਟਮੈਂਟ ਹੋਈ ਗਈ ਆ। ਉਸ ਤੋਂ ਬਾਅਦ ਦੋ ਸਾਲ ਹੋ ਗਿਆ ਅੰਦੋਲਨ ਨੂੰ ਮਤਲਬ ਪੋਸਟਪੋਨ ਕਰਕੇ ਆਏ ਨੂੰ ਪੰਜਾਬ, ਪਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ ਲਾਗੂ ਨਹੀਂ ਕੀਤੀਆਂ, ਜਿਵੇਂ ਐਮਐਸਪੀ ਗਾਰੰਟੀ ਕਾਨੂੰਨ ਹੋ ਗਿਆ, ਪੂਰੇ ਕਰਜ਼ੇ ਦੀ ਮਾਫੀ, ਕਿਸਾਨਾਂ ਮਜ਼ਦੂਰ ਤੇ ਮਜ਼ਦੂਰ ਦੀ ਕਰਜ਼ੇ ਸਮੁੱਚੀ ਮਾਫੀ, ਤੇ ਜਿਵੇਂ ਮੰਨ ਲਓ ਲਖੀਮਪੁਰ ਖੀਰੀ ਵਾਲੇ ਸ਼ਹੀਦਾਂ ਦਾ ਉਹਨਾਂ ਨੂੰ ਇਨਸਾਫ ਦਿਵਾਉਣਾ, ਤੇ ਇਹ ਸਾਰੀਆਂ ਮੰਗਾਂ ਇਹਦੇ ਵਿੱਚ ਨੇ ਤੇ ਅਜੇ ਤੱਕ ਉਵੇਂ ਜਿਵੇਂ ਹੀ ਪਈਆਂ ਨੇ। ਤੇ ਇੱਕ ਤਰ੍ਹਾਂ ਦਾ ਧੋਖਾ ਕੀਤਾ, ਅੰਦੋਲਨ ਵੀ ਉੱਥੋਂ ਪੋਸਟਪੋਨ ਇਸ ਕਰਕੇ ਕੀਤਾ ਵੀ ਚਲੋ ਸਰਕਾਰ ਦੇ ਵਿਸ਼ਵਾਸ ਕੀਤਾ ਸੀਗਾ, ਪਰ ਇਸ ਟਾਈਮ ਜੇ ਅੱਜ ਤੇਰਾਂ ਫਰਵਰੀ ਅੱਜ ਇਕੱਠ ਹੋਇਆ ਤਾਂ ਬੇਸ਼ੱਕ ਦੋ ਮੀਟਿੰਗਾਂ ਤੋਂ ਪਹਿਲਾਂ ਸਰਕਾਰ ਕਰ ਚੁੱਕੀ ਆ, ਪਰ ਉਹਦੇ ਵਿੱਚ ਸਾਨੂੰ ਕੋਈ ਬਾਹਲੀ ਉਮੀਦ ਨਹੀਂ ਲੱਗੀ ਤੇ ਹੁਣ ਵੀ ਉਮੀਦ ਘੱਟ ਲੱਗਦੀ ਆ। ਤੇ ਬੈਰੀਕੇਟਿੰਗ ਤੋਂ ਵੀ ਪਤਾ ਲੱਗ ਰਿਹਾ ਵੀ ਇਹ ਬੈਰੀਕੇਟਿੰਗ ਕਿਉਂ ਕੀਤੀ ਜਾ ਰਹੀ ਹੈ, ਕਿਉਂ ਸਰਕਾਰ ਦੇ ਇਰਾਦੇ ਸਹੀ ਨਹੀਂ ਹੈਗੇ, ਕੁਛ ਨਾ ਕੁਛ ਮਨ ਦੇ ਵਿੱਚ ਕਾਲਾ।
ਅੱਛਾ, ਕੀ ਲੱਗਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ, ਜੇ ਬੈਰੀਕੇਡ ਮਤਲਬ ਪੱਟੋਗੇ ਜਾਂ ਫਿਰ ਇੱਥੇ ਰੁਕੋਗੇ, ਜੇ ਮੀਟਿੰਗ ਤੁਸੀਂ ਚੱਲ ਰਹੀ ਹੈ ਉਹਦੇ ਵਿੱਚ ਜੋ ਵੀ ਫੈਸਲਾ ਹੁੰਦਾ ਉਹਦੇ ਅਕੋਰਡਿੰਗ?
ਜੇ ਜਿਵੇਂ ਆਗੂਆਂ ਦਾ ਫੈਸਲਾ ਆਊਗਾ ਅਸੀਂ ਉਸ ਤਰੀਕੇ ਨਾਲ ਨਿਪਟ ਲਵਾਂਗੇ ਇਹਨਾਂ ਨੂੰ, ਪਰ ਜੇ ਹਰਿਆਣਾ ਸਰਕਾਰ ਜਾਂ ਸੈਂਟਰ ਸਰਕਾਰ ਮੰਨੇ ਵੀ ਇਹ ਬੈਰੀਕੇਡ ਅਸੀਂ ਰੋਕ ਲਾ ਕੇ ਲੋਕਾਂ ਨੂੰ ਰੋਕ ਲਾਂਗੇ, ਲੋਕਾਂ ਦੇ ਹੜ੍ਹ ਕਦੇ ਰੁਕ ਨਹੀਂ ਜਾਂਦੇ, ਦਰਿਆਵਾਂ ਨੂੰ ਕਦੇ ਬੰਨ ਨਹੀਂ ਲੱਗਦਾ ਹੁੰਦਾ, ਲੋਕਾਂ ਦੇ ਹੜ੍ਹ ਨੂੰ ਇਹ ਕਦੇ ਨਹੀਂ ਲੱਗੂਗਾ। ਪਰ ਇੱਕ ਹਟ ਕੇ ਗੱਲ ਜ਼ਰੂਰ ਕਹੂੰਗਾ ਵੀ ਚਾਈਨਾ ਬਾਰਡਰ ਤਾਂ ਇਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ, ਤੇ ਪੰਜਾਬ ਨੂੰ ਐ ਸਮਝ ਲਿਆ ਜਿਵੇਂ ਅਸੀਂ ਕਦੇ ਹੋਰ ਦੇਸ਼ ਦੇ ਨਾਗਰਿਕ ਹੁੰਨੇ ਆ ਵੀ ਐਵੇਂ ਬੈਰੀਕੇਡਿੰਗ ਕੀਤੀ, ਐਵੇਂ ਫੋਰਸ ਲਾਈ ਆ, ਪਰ ਇਹਦੇ ਉੱਤੇ ਕੁਛ ਨਾ ਕੁਛ ਸਾਡੇ ਭਾਵਨਾ ਨੂੰ ਸਾਨੂੰ ਦਿਲ ਠੇਸ ਪਹੁੰਚਦੀ ਆ ਵੀ ਆਹ ਦੇਖ ਵੀ ਭਾਰਤ ਸਰਕਾਰ ਕੀ ਕਰ ਰਹੀ ਆ ਪੰਜਾਬ ਖਾਤਰ।
ਹਾਲ ਦੀ ਘੜੀ ਮੈਨੂੰ ਲੱਗਦਾ ਗਿਆਰਾਂ ਬਾਰਾਂ ਦਾ ਟਾਈਮ ਹੋਊਗਾ, ਇਸ ਟਾਈਮ ਸਥਿਤੀ ਕੀ ਆ, ਕੀ ਮੀਟਿੰਗ ਚੱਲ ਰਹੀ ਆ ਜਾਂ ਕਿਸਾਨ ਆ ਜਿਹੜੇ ਉਹ ਮੀਟਿੰਗ ਤੋੜ ਕੇ ਅੱਗੇ ਨੂੰ ਵਧਣ ਦੀ ਤਿਆਰੀ ਕਰ ਰਹੇ ਆ?
ਨਹੀਂ, ਹਜੇ ਸਥਿਤੀ ਮੀਟਿੰਗ ਚੱਲਦੀ ਆ ਜੀ, ਹਜੇ ਹਜੇ ਸਾਨੂੰ ਕੋਈ ਮੈਸੇਜ ਨਹੀਂ ਆਇਆ। ਜਦੋਂ ਕੋਈ ਮੈਸੇਜ ਆਊਗਾ ਅਸੀਂ ਉਸੇ ਤਰੀਕੇ ਨਾਲ ਲਾਗੂ ਕਰਵਾ ਦਾਂਗੇ ਜੀ।
ਜੇ ਮੰਨ ਲਓ ਇੱਥੋਂ ਤੁਸੀਂ ਬੈਰੀਕੇਡ ਪੱਟ ਕੇ ਅੱਗੇ ਲੰਘਦੇ ਹੋ ਤਾਂ ਅੱਗੇ ਦਾ ਕੀ ਪਲਾਨ ਆ, ਕਿੱਥੇ ਬੈਠੋਗੇ, ਕੀ ਰੋਡ ਮੈਪ ਆ?
ਅੱਗੇ ਦਿੱਲੀ ਦਾ ਰੋਡ ਮੈਪ ਆ ਜੀ, ਜਿਵੇਂ ਜਥੇਬੰਦੀਆਂ ਅੱਗੇ ਸੁਨੇਹਾ ਦਿੰਦੇ ਜਾਣਗੀਆਂ ਉਸ ਤਰੀਕੇ ਨਾਲ ਜਥੇਬੰਦੀ ਦੇ ਮਗਰ ਆਪਣੇ ਆਗੂ ਚੱਲਦੇ ਰਹਿਣਗੇ ਜੀ।
ਕੀ ਪਹਿਲਾਂ ਵਾਲਾ ਉਤਸ਼ਾਹ ਬਰਕਰਾਰ ਆ ਜਿਵੇਂ ਪਹਿਲੇ ਕਿਸਾਨੀ ਅੰਦੋਲਨ 'ਚ ਸੀ?
ਬਿਲਕੁਲ ਨਹੀਂ, ਪਹਿਲਾਂ ਵਾਲਾ ਨਹੀਂ, ਪਹਿਲਾਂ ਨਾਲੋਂ ਵੱਧ ਕੇ ਆ ਜੀ, ਹਾਂ, ਅੱਗੇ ਲੋਕਾਂ ਨੂੰ ਥੋੜਾ ਜਿਹਾ ਫਰਕ ਸੀਗਾ, ਇਹ ਗੱਲਾਂ ਦਾ ਨਹੀਂ ਪਤਾ ਸੀ, ਨਵੇਂ ਸੀਗੇ, ਪਰ ਹੁਣ ਤਾਂ ਤਜਰਬਾਕਾਰ ਹੋ ਗਿਆ। ਤੇਰਾਂ ਮਹੀਨੇ ਤੇਰਾਂ ਦਿਨ ਅਸੀਂ ਬੈਠ ਕੇ ਹੰਢਾਏ ਨੇ ਆਪਣੇ ਪਿੰਡ ਤੇ, ਸੜਕਾਂ ਤੇ ਬੈਠੇ ਆ, ਸਾਰਾ ਕੁਝ ਪਤਾ ਸਰਕਾਰਾਂ ਕੀ ਕਰਦੇ ਆ, ਇਹਨਾਂ ਨੀਤੀਆਂ ਤੋਂ ਜਾਣੂ ਆ। ਜਿਵੇਂ ਸਰਕਾਰ ਨੇ ਸਾਨੂੰ ਦੋ ਮੀਟਿੰਗ ਦੇ ਦਿੱਤੀ ਗਈ ਸੀ, ਹੋ ਸਕਦਾ ਸੀ ਲੋਕ ਢਿੱਲੇ ਪੈ ਜਾਂਦੇ, ਪਰ ਲੋਕ ਢਿੱਲੇ ਨਹੀਂ ਪਏ, ਸਮਾਂ ਉਦੋਂ ਵੱਧ ਕੇ ਆਉਂਦੇ ਨੇ ਵੀ ਇਹ ਸਾਰਾ ਹੀ ਇਹ ਨਾਟਕਬਾਜ਼ੀ ਕੀਤੀ ਜਾ ਰਹੀ ਆ, ਇਹਦੀ ਕੋਈ ਉਮੀਦ ਘੱਟ ਲੱਗੀ ਆ, ਤਾਂ ਹੀ ਲੋਕ ਅੱਗੇ ਵਧੇ। ਲੋਕਾਂ ਨੂੰ ਸਰਕਾਰ ਦੇ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਹੈਗਾ ਤੇ ਵਾਅਦਾ ਖਿਲਾਫੀ ਹੋਈ ਆ, ਤਾਂ ਹੀ ਵਿਸ਼ਵਾਸ ਨਹੀਂ।
ਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿਹੜਾ ਅਸੀਂ ਪਿਛਲੀ ਵਾਰ ਤੇਰਾਂ ਮਹੀਨੇ ਬੈਠੇ ਰਹੇ ਹਾਂ, ਸਰਕਾਰ ਮੰਗਾਂ ਮੰਨੀਆਂ ਹੋਈਆਂ ਸੀਗੀਆਂ। ਜਿਵੇਂ ਹੁਣ ਲਾ ਲਓ ਐਮਐਸਪੀ ਕਾਨੂੰਨ ਦੀ ਗਾਰੰਟੀ ਸੀਗੀ, ਲਖੀਮਪੁਰ ਖੀਰੀ ਦਾ ਸੀਗਾ ਤੇ ਕਿਸਾਨਾਂ ਦੇ ਮਜ਼ਦੂਰੀ ਤੇ ਕਰਜ਼ਾ ਮਾਫੀ ਸੀਗੀ। ਜਿਹੜਾ ਦੋ ਹਜ਼ਾਰ ਵੀਹ ਬਿਜਲੀ ਸੋਧ ਬਿੱਲ ਸੀਗਾ, ਉਹ ਕਹਿੰਦੇ ਲਾਗੂ ਨਹੀਂ ਕਰਾਂਗੇ। ਹੁਣ ਤੁਹਾਨੂੰ ਪਤਾ ਪਿੱਛੇ ਚਿੱਪ ਵਾਲੇ ਮੀਟਰ ਰਾਹੀਂ ਜੋ ਕਿ ਚਿੱਪ ਵਾਲੇ ਮੀਟਰ ਦਾ ਪਾਲਟ ਆ, ਉਹਨੂੰ ਵੀ ਲਾਗੂ ਕਰ ਰਹੇ ਆ। ਇਹ ਸਰਕਾਰ ਆਵਦੀਆਂ ਮਨਮਾਨੀਆਂ ਕਰ ਰਹੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਕਰੋੜਾਂ ਰੁਪਏ ਇਹ ਕਰਜ਼ਾ ਮਾਫੀ ਕਰ ਰਹੀ ਆ ਤੇ ਉਹ ਤੋਂ ਬਾਅਦ ਕਿਸਾਨਾਂ ਮਜ਼ਦੂਰਾਂ ਬਾਰੇ ਕੁਝ ਨਹੀਂ ਸੋਚ ਰਹੀ ਹੈਗੀ। ਜਿਵੇਂ ਕਹੇ ਤਾਂ ਇਹ ਸੋਚਦੀ ਆ ਜਿਵੇਂ ਪੰਜਾਬ ਦੂਜੇ ਦੇਸ਼ ਦਾ ਹੁੰਦਾ, ਬਾਕੀ ਹੋਰ ਤਾਂ ਚੀਜ਼ਾਂ ਇਹਨਾਂ ਤੋਂ ਲੋੜ ਨਹੀਂ ਆਉਂਦੀਆਂ। ਸਿਰਫ ਇਹਨਾਂ ਨੂੰ ਇਹ ਪਤਾ ਬਾਕੀ ਕਿਸਾਨਾਂ ਦੇ ਮਜ਼ਦੂਰਾਂ ਦਾ ਹਮੇਸ਼ਾ ਏਕਾ ਤੋੜਨਾ ਚਾਹੁੰਦੀ ਆ ਵੀ ਜਦੋਂ ਇਕੱਠੇ ਹੁੰਦੇ ਆ। ਜਿਵੇਂ ਕਿ ਹੁਣ ਸਾਡਾ ਅੱਜ ਮੀਟਿੰਗ ਚੱਲ ਰਹੀ ਆ, ਜਿਹੜਾ ਹੀ ਮੀਟਿੰਗ ਹੁੰਦਾ, ਜਿਵੇਂ ਕਿ ਹਾਈ ਕਮਾਂਡ ਦਾ ਕੋਈ ਸਾਨੂੰ ਫੋਨ ਆਊਗਾ, ਉਸ ਹਿਸਾਬ ਨਾਲ ਸਾਡਾ ਦਿੱਲੀ ਜਾਣ ਦਾ ਪੂਰਾ ਪਲਾਨ ਆ। ਉਸ ਤੋਂ ਬਾਅਦ ਜਿੰਨੀਆਂ ਵੀ ਮੰਗਾਂ ਹੈਗੀਆਂ ਨੇ ਮੰਨੀਆਂ ਹੋਈਆਂ, ਉਹ ਅਸੀਂ ਲਾਗੂ ਕਰਵਾ ਕੇ ਵਾਪਸ ਇਸੇ ਤਰੀਕੇ ਨਾਲ ਆਪਣੇ ਘਰਾਂ ਨੂੰ ਪਰਤਾਂਗੇ।
ਜੀ, ਕੀ ਲੱਗਦਾ ਜੀ, ਜਿਵੇਂ ਪਿਛਲੀ ਵਾਰ ਜਦੋਂ ਮੂਹਰੇ ਨਾ ਟੋਏ ਪੱਟਤੇ ਸੀ ਤਾਂ ਹਰਿਆਣੇ ਵਾਲਿਆਂ ਨੇ ਟੋਏ ਭਰਤੇ ਸੀਗੇ, ਹਰਿਆਣੇ ਵਾਲਿਆਂ ਨੇ ਬੜਾ ਸਾਥ ਦਿੱਤਾ ਸੀ, ਇਸ ਵਾਰ ਹੈਗਾ ਰਾਬਤਾ? ਲੱਗਦਾ ਹਰਿਆਣੇ ਵਾਲੇ ਉਵੇਂ ਹੀ ਕਰਨਗੇ?
ਪੰਜਾਬ ਨਾਲੋਂ ਵੱਧ ਕੇ ਆ ਹਰਿਆਣਾ। ਤੁਸੀਂ ਪੈਸੇ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ, ਸਾਡੇ ਉਹ ਨਵਦੀਪ ਵੀਰ ਦੀਆਂ ਵੀਡੀਓ ਆਮ ਚੱਲਦੀਆਂ ਨੇ। ਉਹ ਕਹਿੰਦੇ ਵੀ ਤੁਹਾਨੂੰ ਬੈਰੀਕੇਡ ਤੋੜਨ ਦੀ ਲੋੜ ਨਹੀਂ ਹੈਗੀ ਪੰਜਾਬ ਵਾਲਿਆਂ ਨੂੰ। ਹਰਿਆਣੇ ਵਾਲੇ ਕਹਿੰਦੇ ਅਸੀਂ ਤੁਹਾਨੂੰ ਤੋੜ ਕੇ ਸਾਫ਼ ਕਰਕੇ ਇਹ ਬੈਰੀਅਰ ਨੂੰ ਅਸੀਂ ਲੈ ਕੇ ਜਾਵਾਂਗੇ ਮੂਹਰੇ ਹੋ ਕੇ। ਜਦ ਕਿ ਹਰਿਆਣਾ ਦੇ ਵਿੱਚ ਵੱਧ ਜਨੂਨ ਆ, ਜਿਹੜੀ ਐਮਐਸਪੀ ਦੀ ਲੜਾਈ ਆ ਜਾਂ ਜਿਹੜੀਆਂ ਲੜਕਦੀਆਂ ਜਿੰਨੀਆਂ ਵੀ ਮੰਗਾਂ ਨੇ। ਪਰ ਤੁਸੀਂ ਪਿਛਲੀ ਵਾਰ ਨਾਲੋਂ ਹਰਿਆਣਾ ਦੇ ਵਿੱਚ ਦੇਖੋ ਵੱਧ ਜਨੂਨ ਆ। ਉਹ ਕਹਿੰਦੇ ਵੀ ਤੁਸੀਂ ਬੈਰੀਕੇਡ ਨਹੀਂ ਪੱਟਣੇ, ਤੁਸੀਂ ਰੋਡ ਨਹੀਂ ਸਾਫ਼ ਕਰਨਾ ਹੈਗਾ, ਅਸੀਂ ਆਪਣੇ ਆਪ ਬੈਰੀਕੇਡ ਤੋੜਾਂਗੇ, ਤੁਹਾਨੂੰ ਅਸੀਂ ਲੈਣ ਆਏ ਹੋ, ਤੁਸੀਂ ਸਾਡੇ ਵੱਡੇ ਭਰਾ ਹੋ। ਹਰਿਆਣਾ ਕਹਿੰਦਾ ਅਸੀਂ ਤੁਹਾਡਾ ਛੋਟਾ ਭਰਾ, ਵੱਡੇ ਭਰਾ ਨੂੰ ਅਸੀਂ ਆਪਣਾ ਰੋਡ ਕਲੀਅਰ ਕਰਕੇ ਅਸੀਂ ਲੈ ਕੇ ਜਾਵਾਂਗੇ ਦਿੱਲੀ।
ਜੀ, ਤਾਂ ਆਪਾਂ ਦੇਖ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਅੱਗੇ ਵਧਣ ਦਾ ਜਨੂਨ ਆ ਜਿਹੜਾ ਉਹ ਸਿਰ ਚੜ੍ਹ ਬੋਲਦਾ। ਲੋਕ ਕਹਿੰਦੇ ਜੇ ਬੈਰੀਕੇਡ ਲਾਉਣਗੇ ਤਾਂ ਅਸੀਂ ਤੋੜਾਂਗੇ। ਇਕੱਠ ਲੋਕਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ ਲੋਕ ਜਿਹੜੇ ਕਰ ਰਹੇ ਨੇ, ਨੌਜਵਾਨ ਜਿਹੜੇ ਉਹ ਬੈਰੀਕੇਡ ਦੇ ਉੱਪਰ ਚੜੇ ਹੋਏ ਨੇ ਤੇ ਉਹ ਕਹਿ ਰਹੇ ਨੇ ਕਿ ਅਸੀਂ ਅੱਗੇ ਜਾ ਕੇ ਅੱਗੇ ਵਧਾਂਗੇ। ਤਾਂ ਮੀਟਿੰਗ ਚੱਲ ਰਹੀ ਹੈ ਕਿਸਾਨਾਂ ਦੀ, ਦੇਖਦੇ ਅੱਗੇ ਕੀ ਬਣਦਾ ਮੀਟਿੰਗ ਦੇ ਵਿੱਚ। ਜੁੜੇ ਰਹੋ ਦੁਨੀਆ ਦੇ ਨਾਲ।